ਬ੍ਰੇਕ ਤੋਂ ਬਾਅਦ ਪ੍ਰੋਗਰਾਮ ਵਿਚਾਰ ਵਟਾਂਦਰਾ ਦੇ ਵਿੱਚ ਸਾਰੇ ਹੀ ਦਰਸ਼ਕਾਂ ਦਾ ਇੱਕ ਵਾਰ ਤੋਂ ਫੇਰ ਤੋਂ ਸਵਾਗਤ ਤੇ ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਅਰੁਣਦੀਪ ਜੀ। ਇੱਕ ਵਾਰ ਤੋਂ ਫੇਰ ਤੁਹਾਨੂੰ ਜੀ ਆਇਆਂ ਨੂੰ।
ਧੰਨਵਾਦ ਜੀ।
ਅਗਲੀ ਖਬਰ ਦੇ ਵੱਲ ਚੱਲਦੇ ਹਾਂ। ਜਿੱਥੇ ਕਿਤੇ ਪਿੱਛੇ ਜੇ ਦਿਲਜੀਤ ਦੋਸਾਂਝ ਦੀ ਫਿਲਮ ਨੂੰ ਵੀ ਰੌਲਾ ਪੈਂਦਾ ਰਿਹਾ ਔਰ ਇਹ ਵੀ ਰੌਲਾ ਪਿਆ, ਬਹੁਤ ਸਾਰੇ ਹਸਤੀਆਂ ਨੇ ਵੀ ਫਰੰਟ ਤੇ ਆ ਕੇ ਸੋਸ਼ਲ ਮੀਡੀਆ ਦੇ ਆਪਣੇ ਪਲੇਟਫਾਰਮ ਦੇ ਉੱਤੇ ਆ ਕੇ ਇਹ ਗੱਲ ਕਹੀ ਕਿ ਕਿਸੇ ਵੀ ਭਾਰਤੀ ਨੂੰ ਜਾਂ ਕਿਸੇ ਵੀ ਪੰਜਾਬੀ ਨੂੰ ਜੋ ਭਾਰਤ ਦੀ ਹੱਦ ਦੇ ਅੰਦਰ ਰਹਿੰਦਾ ਹੈ, ਉਸ ਦਾ ਨਾਗਰਿਕ ਹੈ, ਇਹ ਉਸ ਦੀ ਪ੍ਰਤਿਸ਼ਠਾ ਦੇਸ਼ ਦੇ ਪ੍ਰਤੀ ਬਣਦੀ ਹੈ ਕਿ ਉਹ ਕਿਸੇ ਵੀ ਪਾਕਿਸਤਾਨੀ ਕਲਾਕਾਰ ਦੇ ਨਾਲ ਕੋਈ ਫਿਲਮ ਜਾਂ ਕੋਈ ਗੀਤ ਕੁਝ ਵੀ ਨਾ ਕਰੇ। ਜਿੱਥੇ ਕਿਤੇ ਇਹ ਰੌਲਾ ਪੈ ਰਿਹਾ ਸੀ, ਉੱਥੇ ਹੀ ਖਬਰ ਇੱਕ ਹੋਰ ਹੈ ਕਿ ਪਾਕਿਸਤਾਨ ਦੀ ਹਾਕੀ ਟੀਮ ਨੂੰ ਅਗਲੇ ਮਹੀਨੇ ਭਾਰਤ ਦੇ ਵਿੱਚ ਏਸ਼ੀਆ ਕੱਪ ਤੇ ਨਵੰਬਰ ਦਸੰਬਰ ਵਿੱਚ ਹੋਣ ਵਾਲੇ ਜੂਨੀਅਰ ਹਾਕੀ ਵਿਸ਼ਵ ਕੱਪ ਦੇ ਵਿੱਚ ਹਿੱਸਾ ਲੈਣ ਦੀ ਇਜਾਜ਼ਤ ਦਿੱਤੀ ਗਈ ਹੈ। ਇਸ ਦੇ ਨਾਲ ਕੇਂਦਰ ਸਰਕਾਰ ਨੇ ਗੁਆਂਢੀ ਦੇਸ਼ ਦੇ ਖਿਡਾਰੀਆਂ ਦੇ ਇੱਥੇ ਹੋਣ ਵਾਲੀ ਜਿਹੜੀ ਇੱਕ ਚੈਂਪੀਅਨਸ਼ਿਪ ਹੈ, ਉਹਦੇ ਰਾਹ ਖੋਲ੍ਹ ਦਿੱਤੇ ਨੇ। ਇਹ ਇੱਕ ਪਾਸੇ ਤਾਂ ਉਹੋ ਜਿਹਾ ਮਾਹੌਲ ਚੱਲ ਰਿਹਾ, ਦੂਜੇ ਪਾਸੇ ਖਬਰ ਇਹ ਆਉਂਦੀ ਹੈ, ਕੀ ਕਹਿੰਦੇ ਹੋ?
ਮੈਨੂੰ ਇਹਦੇ ਵਿੱਚ ਜਿਹੜੀ ਹੈ ਨਾ ਸਭ ਤੋਂ ਖਾਸ ਤੌਰ ਤੇ ਪਾਪੂਲਰ ਪਾਪੂਲਰਿਜ਼ਮ ਜਿਹੜਾ ਆ, ਜਿਹਨੂੰ ਜਿਹਦੇ ਬਾਰੇ ਚ ਇੱਕ ਨਸੀਰੁদ্দিਨ ਸ਼ਾਹ ਦਾ ਕਮੈਂਟ ਆਉਂਦਾ ਆ, ਖਾਸ ਤੌਰ ਤੇ ਦਿਲਜੀਤ ਦੋਸਾਂਝ ਦੇ ਮਾਮਲੇ ਦੇ ਵਿੱਚ, ਉਹ ਕਹਿੰਦੇ ਨੇ ਕਿ ਅਸਲ ਦੇ ਵਿੱਚ ਦਿਲਜੀਤ ਦੋਸਾਂਝ ਦਾ ਕੋਈ ਰੌਲਾ ਹੀ ਨਹੀਂ ਹੈ।
ਹੂੰ ਹੂੰ ਹੂੰ
ਦਿਲਜੀਤ ਦੋਸਾਂਝ ਇੱਕ ਵੱਡੀ ਹਸਤੀ ਆ, ਉਹਨੂੰ ਸਾਰੇ ਲੋਕ ਜਾਣਦੇ ਨੇ, ਪਛਾਣਦੇ ਨੇ, ਵੱਡਾ ਨਾਮੀ ਬੰਦਾ ਆ।
ਹੂੰ
ਉਹ ਵੀ ਫਿਲਮ ਦਾ ਇੱਕ ਐਕਟਰ ਸੀ, ਜਿਵੇਂ ਇੱਕ ਪਾਕਿਸਤਾਨੀ ਐਕਟਰਸ ਉਹਦੇ ਵਿੱਚ ਲਈ ਗਈ, ਉਹ ਚ ਪ੍ਰੋਡਿਊਸਰ ਡਾਇਰੈਕਟਰ ਦਾ ਰੋਲ ਹੈ, ਦਿਲਜੀਤ ਦਾ ਤਾਂ ਕੋਈ ਰੌਲਾ ਹੀ ਨਹੀਂ ਆ।
ਹੂੰ ਹੂੰ
ਅੱਛਾ, ਉਹਦੇ ਕਰਕੇ ਉਹਨੂੰ, ਕਿਉਂਕਿ ਦਿਲਜੀਤ ਸਾਰਿਆਂ ਨੂੰ ਜਾਣਦਾ, ਉਹਦੇ ਕਰਕੇ ਉਹਨੂੰ ਨਿਸ਼ਾਨਾ ਬਣਾਇਆ ਜਾ ਰਿਹਾ।
ਹੂੰ
ਕਹਿੰਦਾ ਇਹ ਨਹੀਂ ਹੋਣਾ ਚਾਹੀਦਾ। ਉਹਦਾ ਇਹ ਕਮੈਂਟ ਬਹੁਤ ਵਾਇਰਲ ਹੋਇਆ ਤੇ ਇਹ ਇੱਕ ਵੱਡੀ ਗੱਲ ਸੀ।
ਹੂੰ
ਉਹਦੇ 'ਚ ਉਹ ਕਹਿੰਦੇ ਵੀ ਇਹ ਦੋਨਾਂ ਰਿਸ਼ਤਿਆਂ ਦੀ, ਦੋਨਾਂ ਦੇਸ਼ਾਂ ਦੇ ਰਿਸ਼ਤਿਆਂ ਦੀ, ਦੋਨਾਂ ਦੇਸ਼ਾਂ ਦੀ ਆਵਾਮ ਦੀ, ਦੋਨਾਂ ਦੇਸ਼ਾਂ ਦੇ ਲੋਕਾਂ ਦੀ ਜਿਹੜਾ ਭਾਈਚਾਰਕ ਸਾਂਝ ਆ, ਉਹਨੂੰ ਇਹ ਜਿਹੜੇ ਕੁੰਠਿਤ ਲੋਕ ਨੇ, ਇਹ ਜਿਹੜੇ ਫਿਰਕੂ ਲੋਕ ਨੇ, ਤੋੜਨ ਮਰੋੜਨ ਦੀ ਕੋਸ਼ਿਸ਼ ਕਰ ਰਹੇ, ਜਿਹ ਤੋਂ ਬਿਲਕੁਲ ਡਰਨ ਜਾਂ ਘਬਰਾਉਣ ਦੀ ਲੋੜ ਨਹੀਂ।
ਹੂੰ ਹੂੰ
ਹੁਣ ਖੇਡਾਂ, ਸੰਗੀਤ ਜਿਹੜੇ ਨੇ, ਉਹ ਦੋ ਕਿਸੇ ਵੀ ਮੁਲਕਾਂ ਦੇ ਦਰਮਿਆਨ ਆਪਸੀ ਭਾਈਚਾਰਕ ਸਾਂਝ ਦਾ ਇੱਕ ਪ੍ਰਤੀਕ ਹੁੰਦੇ ਨੇ ਵੀ ਇਹਨਾਂ ਮੁਲਕਾਂ ਦੇ ਵਿੱਚ ਉਹਨੂੰ ਵਧਾਉਂਦੇ ਨੇ, ਦੋਨਾਂ ਮੁਲਕਾਂ ਦੇ ਸੰਬੰਧਾਂ ਨੂੰ ਸੁਖਾਵਾਂ ਕਰਦੇ ਨੇ।
ਹੂੰ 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 ਬਿਲਕੁਲ।
ਵੈਸੇ ਵੀ ਜਿਹੜੀ ਓਲੰਪਿਕ ਦਾ ਇੱਕ ਚਾਰਟਰ ਹੈ, ਓਲੰਪਿਕ ਕਮੇਟੀ ਦਾ ਚਾਰਟਰ ਆ ਵੀ ਤੁਸੀਂ ਖੇਡਾਂ ਨੂੰ ਬੈਨ ਨਹੀਂ ਕਰ ਸਕਦੇ।
ਹੂੰ
ਇੱਕ ਮੁਲਕ ਦੇ ਖਿਡਾਰੀਆਂ ਨੂੰ ਜਿਹੜੇ ਕੌਮਾਂਤਰੀ ਖੇਡਾਂ ਨੇ, ਉਹਦੇ ਵਿੱਚ ਕੌਮਾਂਤਰੀ ਜਿਹੜੀਆਂ ਚੈਂਪੀਅਨਸ਼ਿਪਾਂ ਨੇ, ਉਹਦੇ ਵਿੱਚ ਤੁਸੀਂ ਆਪਣੀਆਂ ਰੋਕਾਂ ਨਹੀਂ ਲਾ ਸਕਦੇ।
ਹੂੰ ਹੂੰ ਹੂੰ
ਅੱਛਾ, ਹੁਣ ਭਾਰਤ ਨੇ ਕੀ ਕੀਤਾ?
ਜਿਹੜਾ ਜਿਹੜੀ ਓਲੰਪਿਕ ਕਮੇਟੀ ਆ ਜਾਂ ਓਲੰਪਿਕ ਚਾਰਟਰ ਆ, ਉਹਨੂੰ ਫੋਲੋ ਕਰਨ ਦੇ ਲਈ ਹੁਣ ਜਿਹੜੀ ਸਾਡੀ ਖੇਡ ਹਾਕੀ ਆ, ਹਾਕੀ ਦੇ ਲਈ ਇਹਨਾਂ ਨੇ ਪਾਕਿਸਤਾਨੀ ਖਿਡਾਰੀਆਂ ਨੂੰ ਇਜਾਜ਼ਤ ਦੇ ਦਿੱਤੀ ਆ ਵੀ ਉਹ ਭਾਰਤ ਦੇ ਵਿੱਚ ਆ ਕੇ ਖੇਡ ਸਕਦੇ ਨੇ, ਜਾਂ ਭਾਰਤੀ ਖਿਡਾਰੀ ਵੀ ਪਾਕਿਸਤਾਨ 'ਚ ਜਾ ਕੇ ਖੇਡ ਸਕਦੇ ਨੇ।
ਹੂੰ ਹੂੰ ਜੀ।
ਜਾਂ ਇਹਦੇ 'ਚ ਇਹ ਕਹਿ ਸਕਦੇ ਆ ਵੀ ਲਗਭਗ ਸਾਰੀਆਂ ਖੇਡਾਂ ਜਿਹੜੀਆਂ ਨੇ ਉਹ ਉਹਦੇ ਵਿੱਚ ਭਾਰਤੀ ਖਿਡਾਰੀ ਪਾਕਿਸਤਾਨ 'ਚ ਜਾ ਸਕਦੇ ਨੇ ਜਾਂ ਪਾਕਿਸਤਾਨੀ ਖਿਡਾਰੀ ਭਾਰਤ ਦੇ ਵਿੱਚ ਆ ਸਕਦੇ ਨੇ।
ਹੂੰ ਹੂੰ
ਇਹ ਇੱਕ ਚੰਗਾ ਹੀ ਪਹਿਲ ਕਦਮੀ ਆ, ਹਾਲਾਂਕਿ ਭਾਵੇਂ ਮਜਬੂਰੀ 'ਚ ਲਿਆ ਗਿਆ ਕਦਮ ਆ ਭਾਰਤ ਸਰਕਾਰ ਵੱਲੋਂ, ਪਰ ਇਹਦਾ ਸਵਾਗਤ ਕਰਨਾ ਬਣਦਾ ਹੈ।
ਹੂੰ ਹੂੰ ਹੂੰ
ਦੂਜੀ ਗੱਲ, ਕ੍ਰਿਕਟ ਨੂੰ ਲੈ ਕੇ ਹਾਲੇ ਵੀ ਇਹਨਾਂ ਨੇ ਦੜ ਵੱਟੀ ਹੋਈ ਹੈ, ਕਿਉਂਕਿ ਬਹੁਤ ਪਾਪੂਲਰ ਖੇਡ ਹੈ।
ਹੂੰ ਬਿਲਕੁਲ।
ਕ੍ਰਿਕਟ ਕ੍ਰਿਕਟ ਨੂੰ ਲੈ ਕੇ ਕਰੋੜਾਂ ਲੋਕ ਜਿਹੜੇ ਨੇ ਭਾਰਤ ਪਾਕਿਸਤਾਨ ਦੇ ਮੈਚ ਨੂੰ ਸੱਤਰ ਸੱਤਰ ਕਰੋੜ ਜਿਹੜੇ ਲੋਕ ਨੇ ਉਹ ਜਿਹੜੇ ਟੀਵੀ ਤੇ, ਸੋਸ਼ਲ ਮੀਡੀਆ ਤੇ ਜਾਂ ਲਾਈਵ ਸਟ੍ਰੀਮਿੰਗ ਤੇ ਉਹਨੂੰ ਦੇਖਦੇ ਨੇ।
ਹੂੰ ਹੂੰ ਬਿਲਕੁਲ।
ਤੇ ਉਹ ਮੈਚ, ਉਸ ਖੇਡ ਜਿਹੜੀ ਆ, ਕ੍ਰਿਕਟ ਖੇਡ ਆ ਜਿਹੜੀ, ਕ੍ਰਿਕਟ ਖੇਡ ਦੇ ਜਿਹੜੇ ਖਿਡਾਰੀ ਨੇ ਉਹਨਾਂ ਦੇ ਪਾਬੰਦੀ ਆ ਹਾਲੇ ਵੀ।
ਹੂੰ ਹੂੰ
ਉਹਦੇ ਸਵਾਦ ਤਾਂ ਆ ਵੀ ਜੇ ਕ੍ਰਿਕਟ ਨੂੰ ਲੈ ਕੇ ਵੀ ਉਧਰ ਭਾਰਤੀ ਖਿਡਾਰੀ ਜਾਣ, ਪਾਕਿਸਤਾਨੀ ਖਿਡਾਰੀ ਇੱਧਰ ਆਉਣ, ਤਾਂ ਕਿ ਦੋਨਾਂ ਮੁਲਕਾਂ ਦੇ ਵਿੱਚ ਜਿਹੜੇ ਆ ਸਬੰਧ ਹੋਰ ਸੁਖਾਵੇਂ ਹੋ ਸਕਣ।
ਹੂੰ ਜੀ
ਪਰ ਹਾਲੇ ਉਸ ਮਸਲੇ ਤੇ ਚੁੱਪ ਨੇ, ਕਿਉਂਕਿ ਕ੍ਰਿਕਟ ਜਿਹੜੀ ਆ ਉਹ ਸਿੱਧੀ ਜਿਹੜੀ ਆ ਉਹ ਓਲੰਪਿਕ ਕਮੇਟੀ ਦੇ ਹੇਠ ਨਹੀਂ ਆਉਂਦੀ।
ਹੂੰ ਹੂੰ ਹੂੰ
ਇਹਦਾ ਆਈਸੀਸੀ ਇੰਟਰਨੈਸ਼ਨਲ ਕ੍ਰਿਕਟ ਕੌਂਸਲ ਜਿਹੜੀ ਇੱਕ ਵੱਖਰੀ ਕਿਸਮ ਦੀ ਬਾਡੀ ਆ, ਉਹਦਾ ਪ੍ਰਧਾਨ ਵੀ ਜੈ ਸ਼ਾਹ ਆ, ਅਮਿਤ ਸ਼ਾਹ ਦਾ ਮੁੰਡਾ।
ਹੂੰ ਹੂੰ
ਸੋ ਇਸ ਕਰਕੇ ਉਹਦੇ ਲਈ ਬਦਲਵੇਂ ਰਾਹ ਲੱਭ ਲਏ ਜਾਂਦੇ ਆ। ਬੀ ਸੀ ਸੀ ਆਈ ਤੇ ਉਹ ਇਹ ਬਹੁਤ ਅਮੀਰ ਬਾਡੀਆਂ ਨੇ, ਆਈ ਸੀ ਸੀ ਆਈ ਤੇ B C C I.
ਹੂੰ ਹੂੰ
B C I B C C I ਜਿਹੜੀ ਭਾਰਤੀ ਕ੍ਰਿਕਟ ਕੰਟਰੋਲ ਬੋਰਡ ਆ ਤੇ ਆਈ ਸੀ ਸੀ ਕੌਮਾਂਤਰੀ ਕ੍ਰਿਕਟ ਕੰਟਰੋਲ ਬੋਰਡ ਆ।
ਜੀ ਹੂੰ
ਹੁਣ ਉਹਨਾਂ ਦੇ ਵਿੱਚ ਇਹਨਾਂ ਦੀ ਸਰਕਾਰ, ਭਾਰਤ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਜਾਂ ਇਹਨਾਂ ਦੇ ਖਾਸ ਲੋਕ ਨੇ, ਉਹ ਕਾਬਜ ਨੇ।
ਹੂੰ ਹੂੰ ਹੂੰ
ਇਸ ਕਰਕੇ ਕ੍ਰਿਕਟ ਨੂੰ ਲੈ ਕੇ ਉੱਦਾਂ ਦੇ ਹਾਲੇ ਰੁੱਖ ਨਹੀਂ ਆ ਜਿੱਦਾਂ ਦਾ ਹੋਣਾ ਚਾਹੀਦਾ, ਜਦ ਕਿ ਮੈਨੂੰ ਲੱਗਦਾ ਵੀ ਖੁੱਲ੍ਹਾ ਹੋਣੀਆਂ ਚਾਹੀਦੀਆਂ।
ਹੂੰ ਜੀ ਹੂੰ
ਇੱਕ ਜਿਹੜੀ ਇਹ ਮਸਲਾ ਦੇਖੋ, ਇਹਦੇ ਚ ਕੌਮਾਂਤਰੀ ਵੀ ਆ ਜਾਂਦਾ, ਕੌਮਾਂਤਰੀ ਪੱਧਰ ਤੇ ਜੇ ਖੇਡਾਂ ਤੇ ਇਹਦੀ ਸੰਗੀਤ ਦੀ ਗੱਲ ਤੋਂ ਥੋੜ੍ਹੀ ਜਿਹੀ ਹਟ ਕੇ ਸਿਆਸਤ ਦੀ ਗੱਲ ਕੀਤੀ ਜਾਵੇ, ਸਾਰਕ ਇੱਕ ਬਹੁਤ ਮਜ਼ਬੂਤ ਸੰਗਠਨ ਸੀਗਾ।
ਹੂੰ ਕੀਤੀ ਜਾਵੇ। ਹੂੰ ਹੂੰ
ਸਾਰਕ ਦੇ ਵਿੱਚ ਭਾਰਤ, ਪਾਕਿਸਤਾਨ, ਨੇਪਾਲ, ਬੰਗਲਾਦੇਸ਼, ਸ਼੍ਰੀਲੰਕਾ, ਹਾਂ ਮਾਲਦੀਪ, ਇਹ ਸੱਤ ਮੁਲਕਾਂ ਦਾ ਇੱਕ ਗੱਠਜੋੜ ਸੀਗਾ, ਜਿਹਦੇ ਵਿੱਚ ਇਹ ਸਾਰਕ ਦੇ ਜਿਹੜੇ ਮੁਲਕ ਸੀਗੇ ਉਹ ਇੱਕ ਮਜ਼ਬੂਤ ਇੱਕ ਧਿਰ ਦੀ ਨੁਮਾਇੰਦਗੀ ਕਰਦੇ ਸੀਗੇ ਜਾਂ ਇਹਨਾਂ ਦੇ ਚ ਆਪਸੀ ਸਾਂਝ ਪਿਆਰ ਦੀ ਗੱਲ ਕਰਦੇ ਨੇ, ਸੁਖਾਵੇਂ ਸੰਬੰਧਾਂ ਦੀ ਗੱਲ ਕਰਦੇ ਸੀ।
ਹੂੰ ਜੋ ਏਸ਼ੀਆ ਚ ਆਉਂਦੇ ਨੇ, ਹੂੰ ਹੂੰ ਜੀ ਹੂੰ ਹੂੰ ਹੂੰ
ਬੜੀ ਦੇਰ ਬੜੀ ਮਜ਼ਬੂਤੀ ਨਾਲ ਇਹ ਚੱਲਿਆ।
ਹੂੰ
ਅੱਛਾ, ਹੁਣ ਕੀ ਹੋਇਆ ਵੀ ਇਹਨਾਂ ਨੇ ਸਾਰਕ ਦਾ ਤਾਂ ਭੱਠਾ ਬੈਠਾ ਬੈਠਾ, ਨਾਲ ਦੀ ਨਾਲ ਇਹਨਾਂ ਦਾ ਸੰਗੀਤ ਤੇ ਖੇਡਾਂ ਦਾ ਵੀ ਭੱਠਾ ਬਹਿ ਗਿਆ।
ਹੂੰ
ਹੁਣ ਉਹਦੇ ਵਿੱਚ ਚੀਨ ਤੇ ਪਾਕਿਸਤਾਨ ਰਲ ਕੇ ਸਾਊਥ ਈਸਟ ਏਸ਼ੀਆ ਦੇ ਵਿੱਚ ਆਪਣਾ ਇੱਕ ਨਵਾਂ ਸੰਗਠਨ ਖੜਾ ਕਰਨ ਲੱਗਿਆ ਸਾਰਕ ਵਰਗਾ।
ਹੂੰ ਹੂੰ ਹੂੰ
ਇਹ ਇਹਨਾਂ ਲਈ ਉੱਥੋਂ ਵੀ ਇੱਕ ਥ੍ਰੈਟ ਆ ਰਿਹਾ ਵੀ ਖੇਡਾਂ ਤੇ ਸੰਗੀਤ ਦੇ ਨਾਲ ਵੀ ਸਿਆਸਤ ਜੁੜੀ ਹੋਈ ਆ, ਜੇ ਤੁਸੀਂ ਉਧਰੋਂ ਕਰੋਗੇ ਤੇ ਤੁਹਾਡੇ ਤੇ ਦੂਜੇ ਹਾਵੀ ਹੋ ਜਾਣਗੇ।
ਹੂੰ ਹੂੰ ਜੀ ਬਿਲਕੁਲ। ਅ, ਅਗਲੀ ਅਗਲੀ ਖਬਰ ਦੇ ਵੱਲ ਗੱਲ ਕਰਦੇ ਹਾਂ। ਅਗਲੀ ਖਬਰ ਹੈਗੀ ਆ ਮੌਸਮ ਦੇ ਨਾਲ ਜੁੜੀ ਹੋਈ, ਮੀਂਹ ਦੇ ਨਾਲ ਜੁੜੀ ਹੋਈ, ਬਰਸਾਤਾਂ ਦੇ ਨਾਲ ਜੁੜੀ ਹੋਈ।
ਜੀ
ਸੋ ਮੀਂਹ ਨੂੰ ਲੈ ਕੇ ਵੱਖੋ ਵੱਖ ਖਬਰਾਂ ਨੇ।
ਜੀ ਬਿਲਕੁਲ।
ਅ, ਇੱਕ ਪਾਸੇ ਤਾਂ ਹਿਮਾਚਲ ਦੇ ਹਾਲਾਤ ਇਹ ਨੇ ਕਿ ਹੜ੍ਹ ਆ ਚੁੱਕੇ ਨੇ, ਕਿੰਨੀਆਂ ਮੌਤਾਂ ਹੋ ਚੁੱਕੀਆਂ ਨੇ, ਲੈਂਡ ਸਲਾਈਡਿੰਗ ਹੋ ਰਹੀ ਹੈ, ਪਰ ਫਿਰ ਵੀ ਅਸੀਂ ਲੋਕ ਜਿਹੜੇ ਆ ਉੱਥੇ ਜਾਣ ਤੋਂ ਟਲ ਨਹੀਂ ਰਹੇ। ਦੂਜੀ ਖਬਰ ਇਹ ਹੈ ਕਿ ਪੰਜਾਬ ਦੀ ਜੇਕਰ ਆਬੋ ਹਵਾ ਦੀ ਗੱਲ ਕਰ ਲਈ ਜਾਵੇ ਤਾਂ ਮੀਂਹ ਦੇ ਮਿਜਾਜ਼ ਨੇ ਪੰਜਾਬ ਦੇ ਏਅਰ ਇੰਡੈਕਸ ਨੂੰ ਅ, ਕਾਫੀ ਸੁਧਾਰ ਦਿੱਤਾ ਆ।
ਜੀ ਬਿਲਕੁਲ।
ਅ, ਕੀ ਕਹਿੰਦੇ ਹੋ?
ਦੇਖੋ ਜੀ, ਪੰਜਾਬ ਦਾ A Q I level ਜਿਹੜਾ ਆ, ਜਿਹੜਾ ਕਿ ਆਮ ਤੌਰ ਤੇ ਡੇਢ ਸੌ ਤੋਂ ਦੋ ਸੌ ਦੇ ਦਰਮਿਆਨ ਅੱਜ ਕੱਲ੍ਹ ਰਹਿੰਦਾ ਆ, ਜਦੋਂ ਬਰਸਾਤ ਪੈਂਦੀ ਆ ਤੇ ਉਹ ਏਅਰ ਕੁਆਲਿਟੀ ਇੰਡੈਕਸ ਜਿਹੜਾ ਉਹ ਥੱਲੇ ਆ ਜਾਂਦਾ, ਉਹ ਜਿਹੜਾ ਮੋਡਰੇਟ ਹੋ ਜਾਂਦਾ ਆ, ਜਿਹੜਾ ਕਿ ਕਦੀ ਡੇਂਜਰ ਜ਼ੋਨ 'ਚ ਹੁੰਦਾ, ਰੈੱਡ ਜ਼ੋਨ 'ਚ ਚਲੇ ਜਾਂਦਾ ਆ।
ਹੂੰ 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 ਹੂੰ
ਮੋਡਰੇਟ ਮਤਲਬ ਜਿਹਦਾ ਕੋਈ ਬਹੁਤਾ ਨੁਕਸਾਨ ਨਹੀਂ ਹੁੰਦਾ, ਜਿਹ 'ਚ ਹਵਾ ਦਾ ਪੀ ਐਮ ਲੈਵਲ ਜਿਹੜਾ ਦੋ ਪੁਆਇੰਟ ਪੰਜ ਜਿਹੜਾ ਪੀ ਐਮ ਲੈਵਲ ਆ, ਉਹ ਉਹ ਕਾਫੀ ਵੱਧ ਜਾਂਦਾ ਨਾਰਮਲ ਦਿਨਾਂ ਦੇ ਵਿੱਚ।
ਨਹੀਂ ਹੁੰਦਾ। ਹੂੰ ਹੂੰ
ਬਰਸਾਤ ਦੇ ਨਾਲ ਧੂੜ ਮਿੱਟੀ ਦੇ ਕਣ ਜਾਂ ਜਿਹੜੇ ਬਾਕੀ ਕਣ ਆ ਉਹ ਥੱਲੇ ਬਹਿ ਜਾਂਦੇ ਆ।
ਹੂੰ
ਜਿਵੇਂ ਪਰਾਲੀ ਦੇ ਦਿਨਾਂ ਦੇ ਵਿੱਚ ਸਾਰਾ ਪ੍ਰਦੂਸ਼ਣ ਦਾ ਜਿਹੜਾ ਠੀਕਰਾ ਆ ਉਹ ਕਿਸਾਨਾਂ ਸਿਰ ਭੰਨ ਦਿੱਤਾ ਜਾਂਦਾ, ਉੱਦਾਂ ਹੀ ਬਾਕੀ ਦਿਨਾਂ ਦੇ ਵਿੱਚ ਕੋਈ ਕਿਸੇ ਤੇ ਠੀਕਰਾ ਭੰਨਦਾ ਹੀ ਨਹੀਂ ਆ।
ਹੂੰ ਹੂੰ ਹੂੰ
ਮਤਲਬ ਹੁਣ ਇਸ ਪ੍ਰਦੂਸ਼ਣ ਲਈ ਕੌਣ ਜ਼ਿੰਮੇਵਾਰ ਸੀ?
ਹੂੰ
ਬੇਸ਼ੱਕ ਇਹ ਮੀਂਹ ਨੇ ਜਿਹੜਾ ਧੂੜ ਮਿੱਟੀ ਨੂੰ ਥੱਲੇ ਬਿਠਾ ਦਿੱਤਾ।
ਹੂੰ
ਅੱਛਾ, ਸਮੱਸਿਆ ਹਰ ਪਾਸੇ ਸਮੱਸਿਆ ਆ।
ਜੀ।
ਹੁਣ ਮੀਂਹ ਪੈ ਗਿਆ ਤੇ ਸ਼ਹਿਰਾਂ ਦੀਆਂ ਸੜਕਾਂ ਦੀਆਂ ਹਾਲਤਾਂ ਦੇਖ ਸਕਦੇ ਹੋ।
ਹੂੰ
ਮੌਸਮ ਦੇ ਨਾਲ, ਮੌਨਸੂਨ ਦੇ ਨਾਲ, ਬਰਸਾਤ ਦੇ ਨਾਲ ਕਿਸਾਨੀ ਨੂੰ ਸੁੱਖ ਦਾ ਸਾਹ ਆਉਂਦਾ, ਲੋਕਾਂ ਨੂੰ ਸੁੱਖ ਦਾ ਸਾਹ ਆਉਂਦਾ, ਗਰਮੀ ਤੋਂ ਨਿਜਾਤ ਮਿਲਦੀ ਆ।
ਹੂੰ ਬਿਲਕੁਲ।
ਪਰ ਉਹਦੇ ਉਹਦੇ ਨਾਲ ਜਿਹੜੀਆਂ ਦੂਜੀਆਂ ਸਮੱਸਿਆਵਾਂ ਉਹ ਖੜੀਆਂ ਹੋ ਜਾਂਦੀਆਂ।
ਉਹ ਖੜੀਆਂ ਹੋ ਜਾਂਦੀਆਂ ਨੇ। ਅਸਲ ਦੇ ਵਿੱਚ ਨਗਰ ਨਿਗਮ ਅ, ਦੀਆਂ ਕਿੰਨੀਆਂ ਕੁ ਤਿਆਰੀਆਂ ਨੇ ਉਹ ਸਾਹਮਣੇ ਆ ਜਾਂਦੀਆਂ ਨੇ, ਔਰ ਹਰ ਸਾਲ ਆਉਂਦੀਆਂ ਨੇ।
ਹਾਂ, ਲੋਕਲ ਬਾਡੀ ਡਿਪਾਰਟਮੈਂਟ ਜਿਹੜੇ ਨੇ, ਸਥਾਨਕ ਸਰਕਾਰਾਂ ਨੇ, ਚਾਹੇ ਨਗਰ ਨਿਗਮਾਂ ਨੇ, ਨਗਰ ਕੌਂਸਲਾਂ ਨੇ, ਜ਼ਿਲ੍ਹਾ ਜਿਹੜੀਆਂ ਨਗਰ ਪਰਿਸ਼ਦਾਂ ਨੇ, ਇਹ ਸਾਰੀਆਂ ਦੇ ਵਿੱਚ ਬੜਾ ਘਚੋਲਾ ਆ।
ਹੂੰ ਹੂੰ
ਹੋਣਾ ਇਹ ਚਾਹੀਦਾ ਵੀ ਬਰਸਾਤ ਦੀਆਂ, ਮੌਨਸੂਨ ਦੀਆਂ ਤਿਆਰੀਆਂ ਪਹਿਲਾਂ ਹੋ ਜਾਣ, ਪਹਿਲਾਂ ਹੋ ਜਾਣ।
ਪਹਿਲਾਂ ਜਾਂਦੀਆਂ ਜੀ। ਹੂੰ
ਵਾਟਰ ਲੌਗਿੰਗ ਨਾ ਹੋਵੇ, ਪਾਣੀ ਦੀ ਨਿਕਾਸੀ ਪ੍ਰੋਪਰ ਹੋਵੇ, ਪਰ ਇੱਦਾਂ ਹੁੰਦਾ ਨਹੀਂ।
ਹੂੰ ਹੂੰ
ਹਰ ਸਾਲ ਲੋਕ ਸੜਕਾਂ ਤੇ ਗੰਦ ਚਿੱਕੜ ਦੇ ਨਾਲ ਰੂਬਰੂ ਹੁੰਦੇ ਆ।
ਹੂੰ ਹੂੰ
ਅੱਛਾ, ਉਹਦੇ ਚੋਂ ਫਿਰ ਜਿਹੜੀਆਂ ਬਰਸਾਤ ਦੀ ਵਜ੍ਹਾ ਨਾਲ ਹੋਣ ਵਾਲੇ ਪੈਦਾ ਹੋਣ ਵਾਲਾ ਜੀਵ ਜੰਤੂ ਆ, ਉਹਦੀ ਵਜ੍ਹਾ ਨਾਲ ਲੋਕ ਬਿਮਾਰੀਆਂ ਦਾ ਸ਼ਿਕਾਰ ਹੁੰਦੇ ਨੇ।
ਹੂੰ ਬਿਮਾਰ ਹੁੰਦੇ ਆ ਜੀ।
ਅੱਛਾ, ਇੱਕ ਹੋਰ ਵੱਡੀ ਸਮੱਸਿਆ ਆ, ਪਾਣੀ ਜਿਹੜਾ ਆ, ਮੀਂਹ ਦਾ ਪਾਣੀ, ਸੀਵਰੇਜ ਦਾ ਪਾਣੀ ਤੇ ਪੀਣ ਵਾਲਾ ਪਾਣੀ ਜਦੋਂ ਮਿਕਸ ਹੋ ਜਾਂਦੇ ਤੇ ਲੋਕ ਫਿਰ ਉਹਦਾ ਵੀ ਸ਼ਿਕਾਰ ਬਣਦੇ ਨੇ।
ਹੂੰ ਹੂੰ ਬਿਲਕੁਲ।
ਵੱਡੇ ਪੱਧਰ ਤੇ ਬਰਸਾਤ ਦੇ ਮੌਸਮ ਦੇ ਵਿੱਚ ਸ਼ਹਿਰਾਂ ਦੇ ਅਲੱਗ-ਅਲੱਗ ਹਲਕਿਆਂ ਦੇ ਵਿੱਚ ਲੋਕ ਡਾਇਰੀਏ ਦੇ ਸ਼ਿਕਾਰ ਹੁੰਦੇ ਨੇ, ਮੌਤਾਂ ਵੀ ਹੁੰਦੀਆਂ ਨੇ ਡਾਇਰੀਆ ਨਾਲ।
ਹੂੰ ਹੂੰ
ਹਰ ਸਾਲ ਕਿਸੇ ਨਾ ਕਿਸੇ ਪੰਜਾਬ ਦੇ ਸ਼ਹਿਰ ਦੇ ਵਿੱਚੋਂ ਇਹ ਖਬਰ ਹੋ ਜਾਂ ਆ ਜਾਂਦੀ ਆ ਵੀ ਡਾਇਰੀਏ ਦੇ ਨਾਲ ਸੌ ਬੰਦਾ ਬਿਮਾਰ ਹੋ ਗਿਆ, ਜਿਹ 'ਚੋਂ ਪੰਜ ਮਰ ਗਏ, ਦਸ ਮਰ ਗਏ।
ਹੂੰ ਹੂੰ
ਇਹ ਇਹ ਆਮ ਅਸੀਂ ਸੁਣਨ ਨੂੰ ਮਿਲਦਾ ਹਰ ਸਾਲ, ਦੋ ਚਾਰ ਦਿਨਾਂ ਦੇ ਵਿੱਚ ਇਦਾਂ ਦੀ ਕੋਈ ਮੰਦਭਾਗੀ ਖਬਰ ਆਈ ਲਓ ਆ ਜਾਂਦੀ ਆ।
ਹੂੰ ਆ ਜਾਂਦੀ ਹੈ। ਬਿਲਕੁਲ।
ਹੁਣ ਉਹਦੇ ਵਿੱਚ ਜਿਹੜੀ ਇੱਕ ਇੱਕ ਤਾਂ ਇਹ ਸਮੱਸਿਆ ਹੈ ਪੰਜਾਬ ਜਿਹਦੇ ਨਾਲ ਦੋ ਚਾਰ ਹੋ ਰਿਹਾ, ਦੂਜੀ ਸਮੱਸਿਆ ਜਿਹੜੀ ਹਿਮਾਚਲ ਦੇ ਵਿੱਚ ਹੋ ਰਹੀ ਹੈ।
ਹੂੰ
ਹੁਣ ਪਾਣੀ ਦੀ ਮੈਨੇਜਮੈਂਟ ਨਹੀਂ ਹੁੰਦੀ।
ਹੂੰ
ਅਸੀਂ ਆਪਣਾ ਪਾਣੀ ਕਹਿ ਦਿੰਦੇ ਆ, ਦਾਅਵਾ ਕਰਦੇ ਆ, ਚਾਹੇ ਪੰਜਾਬ ਦਾ, ਚਾਹੇ ਹਿਮਾਚਲ ਹੈ, ਚਾਹੇ ਹਰਿਆਣਾ, ਅਸੀਂ ਇੱਕ ਬੂੰਦ ਵੀ ਵਾਧੂ ਜਿਹੜਾ ਆ ਅਸੀਂ ਗੁਆਂਢੀ ਸੂਬਿਆਂ ਨੂੰ ਨਹੀਂ ਜਾਣ ਦੇਣੀ।
ਹੂੰ ਹੂੰ ਹੂੰ
ਉਹ ਹਿਮਾਚਲ ਜਿਹੜਾ ਆਪਣੇ ਪਾਣੀ ਦਾ ਰਾਇਲਟੀ ਮੰਗਦਾ ਹੁੰਦਾ ਵੀ ਸਾਡੇ ਪਾਣੀ ਦੀ ਰਾਇਲਟੀ ਦਿਓ।
ਹੂੰ ਹੂੰ
ਹੁਣ ਹਿਮਾਚਲ ਦੇ ਵਿੱਚ ਬੱਦਲ ਫਟ ਰਹੇ ਆ, ਹੜ੍ਹ ਆ ਰਹੇ ਆ, ਦਰਿਆ ਲਬੋ ਲੱਬ ਭਰ ਰਹੇ ਆ।
ਹੂੰ
ਹਿਮਾਚਲ ਨੂੰ ਚਾਹੀਦਾ ਵੀ ਉਹ ਆਪਣਾ ਪਾਣੀ ਸਾਂਭ ਲਵੇ। ਹੁਣ ਉਹ ਜਿੰਨਾ ਉਹਨੇ ਪਾਣੀ ਵਰਤਣਾ ਵਰਤਣਾ, ਉਹ ਪੰਜਾਬ ਨੂੰ ਕਾਹਤੋਂ ਭੇਜ ਭੇਜ ਰਹੇ ਹੁਣ?
ਹੂੰ
ਉਹ ਸਾਰਾ ਪਾਣੀ ਜਿਹੜਾ ਆ ਹੁਣ ਪੰਜਾਬ ਦੇ ਵਿੱਚ ਆ ਰਿਹਾ।
ਹੂੰ
ਉਹਦੇ ਨਾਲ ਕੀ ਹੁੰਦਾ ਵੀ ਪੰਜਾਬ ਦੇ ਦਰਿਆ ਨਾਲੇ ਜਿਹੜੇ ਬਰਸਾਤੀ ਨਾਲੇ ਭਰ ਕੇ ਵਗ ਰਹੇ ਨੇ।
ਹੂੰ ਹੂੰ ਬਿਲਕੁਲ।
ਇੱਥੋਂ ਤੱਕ ਕਿ ਸੁਖਨਾ ਲੇਕ ਦੇ ਵੀ ਫਲੱਡ ਗੇਟ ਜਿਹੜੇ ਖੋਲ੍ਹਣੇ ਪੈ ਗਏ ਆ।
ਹੂੰ ਖੋਲਣੇ ਪੈ ਗਏ।
ਉਹ ਜਦੋਂ ਸੁਖਨਾ ਗੇਟ ਦੇ ਫਲੱਡ ਗੇਟ ਖੋਲ੍ਹਦੇ ਆ ਤੇ ਘੱਗਰ ਦੇ ਵਿੱਚ ਪਾਣੀ ਦਾ ਪੱਧਰ ਵੱਧ ਜਾਂਦਾ, ਉਹ ਘੱਗਰ ਦੇ ਵਿੱਚ ਹੜ੍ਹ ਆਉਣ ਦਾ ਖਤਰਾ ਬਣ ਜਾਂਦਾ ਆ।
ਹੂੰ ਹੂੰ
ਵੀਹ ਸੌ ਤੇਈ ਦੇ ਵਿੱਚ ਤੇ ਵੀਹ ਸੌ ਇੱਕੀ ਦੇ ਵਿੱਚ ਪਟਿਆਲਾ, ਪੰਜਾਬ ਦੇ ਪਟਿਆਲਾ, ਜਲੰਧਰ, ਤਰਨਤਾਰਨ, ਮਤਲਬ ਛੇ ਜ਼ਿਲ੍ਹੇ ਸੀਗੇ ਜਿੱਥੇ ਅਠਾਰਾਂ ਸੌ ਦੇ ਲਗਭਗ ਪਿੰਡਾਂ ਦੇ ਲੋਕਾਂ ਨੂੰ ਨੁਕਸਾਨ ਝੱਲਣਾ ਪਾਇਆ ਪਿਆ, ਪੰਤਾਲੀ ਦੇ ਲਗਭਗ ਮੌਤਾਂ ਹੋ ਗਈਆਂ ਸੀ।
ਹੂੰ ਹੂੰ ਜੀ ਹੂੰ ਹੂੰ ਜੀ।
ਅੱਛਾ, ਉਹਦੇ ਵਿੱਚ ਇੱਕ ਹੋਰ ਜਿਹੜੀ ਸਮੱਸਿਆ ਆ, ਹੁਣ ਜਦੋਂ ਹਿਮਾਚਲ 'ਚ ਮੀਂਹ ਪੈ ਰਿਹਾ ਆ, ਇਕਵੰਜਾ ਤੋਂ ਉੱਪਰ ਲੋਕ ਉੱਥੇ ਹਿਮਾਚਲ 'ਚ ਮਾਰੇ ਜਾ ਚੁੱਕੇ ਨੇ, ਲੈਂਡ ਸਲਾਈਡਿੰਗ ਹੋ ਰਹੀ ਹੈ ਵੱਡੇ ਪੱਧਰ ਤੇ, ਤੇ ਪੰਜਾਬੀ ਸਾਡੇ ਕਮਾਲ ਕਰੀ ਜਾ ਰਹੇ ਨੇ, ਹਿਮਾਚਲ ਦੇ ਵਿੱਚ ਬੱਕੀਆਂ ਬੁਲਾਉਂਦੇ ਜਾ ਰਹੇ ਨੇ, ਹਨਾ।
ਹੂੰ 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 ਬਹੁਤ ਸਾਰੀਆਂ ਵੀਡੀਓਜ਼ ਇੱਦਾਂ ਦੀਆਂ ਸਾਹਮਣੇ ਆ ਰਹੀਆਂ।
ਇਹਨਾਂ ਨੂੰ ਹਾਂ ਇਹ ਇਹਨਾਂ ਨੂੰ ਲੱਗਦਾ ਵੀ ਹੁਣ ਹੀ ਬੁੱਲੇ ਬੁੱਢਣ ਦਾ ਉੱਥੇ ਫਾਇਦਾ ਆ, ਐਨ ਬੁੱਕਦੇ ਜਾਂਦੇ ਨੇ, ਸਕੂਟਰ ਮੋਟਰਸਾਈਕਲਾਂ ਤੇ ਗੱਡੀਆਂ ਤੇ ਜਾਂਦੇ ਨੇ, ਐਨ ਦਗੜ ਦਗੜ ਕਰਦੇ ਜਾਂਦੇ ਨੇ।
ਹੂੰ
ਇਹਨੂੰ ਲੱਗਦਾ ਵੀ ਪਹਾੜਾਂ ਦਾ ਨਜ਼ਾਰਾ ਹੀ ਹੁਣ ਲੈਣ ਵਾਲਾ, ਜਦ ਕਿ ਹੁਣ ਜਿੰਨਾ ਅਨਸੇਫ ਆ ਰੇਨਿੰਗ ਸੀਜ਼ਨ ਦੇ ਵਿੱਚ ਜਦੋਂ ਮੀਂਹ ਪੈ ਰਿਹਾ, ਬਰਸਾਤੀ ਮੌਸਮ ਦੇ ਵਿੱਚ ਪਹਾੜ ਜਿੰਨੇ ਖਤਰਨਾਕ ਨੇ ਓਨੇ ਕਦੇ ਵੀ ਨਹੀਂ ਹੁੰਦੇ, ਪਰ ਸਾਨੂੰ ਸਾਨੂੰ ਪੰਗੇ ਲੈਣ ਦੀ ਆਦਤ ਆ।
ਹੂੰ ਬਿਲਕੁਲ। ਹੂੰ ਹੂੰ
ਅਸੀਂ ਇਸ ਮੌਸਮ 'ਚ ਉੱਥੇ ਜਾ ਕੇ ਆਪਣੀ ਅਕਲ ਦਾ ਪ੍ਰਦਰਸ਼ਨ ਕਰ ਰਹੇ ਹਾਂ ਵੀ ਅਸੀਂ ਬਹੁਤ ਮਹਾਨ ਹਾਂ।
ਹੂੰ ਹੂੰ ਜੀ।
ਸੋ ਉਹ ਅਸੀਂ ਕੋਈ ਵੀ ਮੌਕਾ ਇਦਾਂ ਦਾ ਨਹੀਂ ਜਾਣ ਦਿੰਦੇ ਜਿੱਥੇ ਅਸੀਂ ਇਹ ਸਾਬਤ ਨਹੀਂ ਕਰਦੇ ਕਿ ਪੰਜਾਬੀ ਹਨਾ ਹਰ ਪੰਗੇ ਦੇ ਵਿੱਚ ਖੜੇ ਹੁੰਦੇ।
ਹੂੰ ਹੂੰ <laughs> ਜੀ ਬਿਲਕੁਲ। ਪ੍ਰੋਗਰਾਮ ਵਿਚਾਰ ਵਟਾਂਦਰਾ ਦੇ ਵਿੱਚ ਅੱਜ ਲੈਂਦੇ ਹਾਂ ਦਰਸ਼ਕਾਂ ਤੋਂ ਇਜਾ- ਇਜਾਜ਼ਤ, ਕਿਉਂਕਿ ਸਮੇਂ ਦੇ ਵਿੱਚ ਹੀ ਸਾਨੂੰ ਜਿਹੜੀ ਗੱਲਬਾਤ ਕਰਨੀ ਪੈਂਦੀ ਹੈ। ਤੁਹਾਨੂੰ ਸਾਡਾ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਦਾ, ਜ਼ਰੂਰ ਕਮੈਂਟ ਕਰਕੇ ਦੱਸਿਓ।